ਇੱਕ ਨਵੇਂ ਬਲੌਗ 'ਚ ਫਿਰ ਤੁਹਾਡਾ ਇੱਕ ਵਾਰ ਸਵਾਗਤ ਹੈ। ਘੁਮੱਕੜੀ ਆਪਣਾ ਸ਼ੌਕ ਹੈ ਤਾਂ ਅੱਜ ਘੁੰਮਦੇ ਘੁਮਾਉਂਦੇ hisar ਦੇ ਅਸੀਂ ਇੱਕ ਪਿੰਡ, ਕਿਹੜਾ ਪਿੰਡ ਹੈ ਜੀ?
चौधरी।
ਚੌਧਰੀ ਵਾਸ ਵਿਖੇ ਆਏ ਸੀ ਤੇ ਹਰੇਕ ਖੇਤਰ ਦਾ ਇੱਕ ਕਲਚਰ ਹੁੰਦਾ ਤੇ Hukka ਇੱਥੇ ਦਾ ਕਲਚਰ ਹੈ। ਇਹ ਨੌਜਵਾਨ ਬੈਠੇ ਆ, ਦੱਸਣਗੇ, ਇਹਨਾਂ ਨਾਲ ਗੱਲ ਕਰਦੇ ਆ ਕਿ ਕੀ ਵਿਸ਼ੇਸ਼ਤਾ ਹੈਗੀ ਆ, ਅਲੱਗ-ਅਲੱਗ ਤਰ੍ਹਾਂ ਦੇ ਸਾਈਜ਼ ਦੇ ਹੁੱਕੇ ਹੈਗੇ ਆ ਤੇ ਕਿੱਦਾਂ ਦਾ ਟ੍ਰੈਡੀਸ਼ਨ ਹੈ Hukka ਜਿਹੜਾ, ਤੇ hisar ਦੇ ਹੁੱਕੇ ਇਹ ਵਿਸ਼ੇਸ਼ ਮੰਨੇ ਜਾਂਦੇ ਆ। Hisar ਦੇ ਦੂਰੋਂ ਦੂਰੋਂ ਜਿਹੜੇ ਇਸ ਟ੍ਰੈਡੀਸ਼ਨ ਨੂੰ ਜੱਟ ਭਾਈਚਾਰਾ ਜਾਂ ਜਿਹੜੇ ਵੀ ਹਰਿਆਣਵੀ ਲੋਕ ਹੈ, ਉਹ hisar ਦੇ ਹੁੱਕਿਆਂ ਨੂੰ ਪਸੰਦ ਕਰਦੇ ਆ। ਹੁਣ ਇਹ ਨੌਜਵਾਨ ਇਸ ਹੁੱਕੇ ਬਾਰੇ, ਟ੍ਰੈਡੀਸ਼ਨ ਬਾਰੇ ਡਿਟੇਲ, ਕਿੱਦਾਂ ਇਹਦਾ ਰੇਟ ਹੈ, ਕੀ ਗੱਲਬਾਤ ਹੈ, ਕਿੰਨੀ ਕੁ ਵਾਰ ਵਰਤਦੇ ਆ, ਕਿੱਦਾਂ ਸੱਤਾਂ ਚੋਂ ਸਾਰਾ ਦੱਸਣਗੇ ਥੋੜ੍ਹੀ ਉੱਚੀ ਆਵਾਜ਼ 'ਚ। ਹਾਂਜੀ।
हाँ जी, नमस्कार जी। ये Hukka है तीन हज़ार रुपये का लगभग। हाँ जी, हर घर में मिल जाता है लगभग यहाँ पे।
ਤਿੰਨ ਹਜ਼ਾਰ ਦਾ। ਚਿਮਟਾ ਟੰਗਿਆ ਹੋਇਆ ਕੋਲੇ ਪਾਉਣ ਵਾਸਤੇ, ਦੇਖੋ ਚਿਮਟਾ ਨਾਲ ਅੱਗ ਪਾਉਣ ਵਾਸਤੇ।
हाँ हाँ जी। और लगभग नॉर्मल जैसे फैमिली में बैठ के भी पी लेते हैं, बाकी और कोई नशा नहीं है जैसे दूसरे एरिया में ज़्यादा है।
ਕੋਈ ਚਿੱਟਾ ਕੋਈ ਇੱਦਾਂ ਦਾ ਉਹ ਨਸ਼ੇ ਨਹੀਂ ਕਹਿੰਦੇ।
ना ना,
ਹੁ- ਤੇ ਹੁੱਕੇ ਦੇ ਥੋੜ੍ਹੀ ਉਹ ਵੀ ਦੱਸਿਓ ਕਿੱਦਾਂ ਸਾਈਜ਼ ਵਾਈਜ਼ ਕੀ ਰੇਟ ਹੈ, ਕਿੱਦਾਂ।
इसका जैसे तीन हज़ार रुपये रेट है, ज़्यादा बड़ा लोगे तो रेट बढ़ता जाएगा।
ਸੋ ਕਹਿਣ ਦਾ ਭਾਵ ਇਹਨਾਂ ਨੇ ਦੱਸਿਆ ਕਿ ਦੋ ਕੁ ਹਜ਼ਾਰ ਤੋਂ ਪੰਦਰਾਂ ਸੌ ਤੋਂ ਸ਼ੁਰੂ ਹੋ ਜਾਂਦਾ ਤੇ ਪੱਚੀ ਹਜ਼ਾਰ ਤੱਕ ਫਿਰ ਡਿਜ਼ਾਈਨ ਦੇ ਅਕੋਰਡਿੰਗ, ਹਾਈਟ ਦੇ ਅਕੋਰਡਿੰਗ Hukka ਮਿਲਦਾ।
पच्चीस तीस।
ਤੇ ਹਰਿਆਣੇ ਦਾ ਟ੍ਰੈਡੀਸ਼ਨ Hukka, Hisar ਦਾ Hukka ਤੁਸੀਂ ਦੇਖ ਰਹੇ ਹੋ। ਸੋ ਅਗਰ ਵੀਡੀਓ ਪਸੰਦ ਆਈ, ਖਾਸ ਕਰਕੇ ਹਰਿਆਣਵੀ ਸਾਥੀ, ਤਾਂ ਜਰੂਰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਰਿਓ ਚੈਨਲ ਨੂੰ। Thank you, ਮਿਹਰਬਾਨੀ।